ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਅਸੀਂ ਪੰਜਾਬ ਦੇ ਇਤਿਹਾਸ ਦੇ ਕੁਝ ਉਹਨਾਂ ਪੰਨਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਬਾਰੇ ਬਹੁਤ ਹੀ ਘੱਟ ਲੋਕ ਜਾਣਦੇ ਹਨ, ਕਿਉਂਕਿ ਉਹਨਾਂ ਪੰਨਿਆਂ ਦਾ ਇਤਿਹਾਸ ਜਿਹੜਾ ਹੈਗਾ ਜਾਂ ਸਕੂਲਾਂ ਦੇ ਵਿੱਚ ਬਹੁਤ ਘੱਟ ਪੜ੍ਹਾਇਆ ਜਾਂਦਾ ਹੈ। ਪੰਜਾਬ ਨੂੰ ਜੇਕਰ ਅਸੀਂ ਬਹੁਤ ਡੂੰਘਾਈ ਨਾਲ ਜਾਂਚਣਾ ਹੋਏ ਤਾਂ ਸਿੱਖ ਇਤਿਹਾਸ ਨੂੰ ਵੀ ਸਾਨੂੰ ਬਹੁਤ ਡੂੰਘਾਈ ਨਾਲ ਪੜ੍ਹਨਾ ਪਏਗਾ, ਫਿਰ ਹੀ ਪਤਾ ਲੱਗਦਾ ਹੈ ਕਿ ਸਾਡੇ ਬਜ਼ੁਰਗਾਂ ਨੇ ਕਿੰਨਾ ਵੱਡਾ ਸੰਘਰਸ਼ ਪੰਜਾਬ, ਪੰਜਾਬੀਅਤ ਨੂੰ ਬਚਾਉਣ ਦੇ ਲਈ ਕੀਤਾ। ਅੱਜ ਜੇ ਅਸੀਂ ਚੈਨ ਦੀ ਨੀਂਦ ਸੌਂਦੇ ਹਾਂ ਤਾਂ ਇਸ ਦੇ ਪਿੱਛੇ ਉਹਨਾਂ ਸਾਡੇ ਬਜ਼ੁਰਗਾਂ ਦਾ, ਉਹਨਾਂ ਸੂਰਵੀਰ ਯੋਧਿਆਂ ਦਾ ਕਿੰਨਾ ਵੱਡਾ ਹੱਥ ਹੋਏਗਾ ਜਿਨ੍ਹਾਂ ਦੀ ਬਦੌਲਤ ਸਾਨੂੰ ਅੱਜ ਚੈਨ ਦੀ ਨੀਂਦ ਆਉਂਦੀ ਹੈ। ਨਹੀਂ ਤਾਂ ਇਹ ਇਲਾਕਾ, ਜੇਕਰ ਸਾਡੇ ਬਜ਼ੁਰਗ ਸੰਘਰਸ਼ ਨਾ ਕਰਦੇ ਤਾਂ ਇਹ ਇਲਾਕਾ ਹੋ ਸਕਦਾ ਹੈ ਕਿ ਅਫਗਾਨਿਸਤਾਨ ਦਾ ਹੀ ਇੱਕ ਹਿੱਸਾ ਹੁੰਦਾ। ਪਰ ਸਾਡੇ ਬਜ਼ੁਰਗਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ, ਵਿਦੇਸ਼ੀ ਹਮਲਾਵਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਸਿੱਖਾਂ ਉੱਤੇ ਜ਼ੁਲਮ ਦੀ ਜਿਹੜੀ ਦਾਸਤਾਨ ਹੈ, ਇਹਦੇ ਵਿੱਚ ਤਿੰਨ ਗਵਰਨਰਾਂ ਦੇ ਨਾਮ ਆਉਂਦੇ ਆ ਖਾਸ ਤੌਰ ਤੇ। ਤਿੰਨੋਂ ਲਾਹੌਰ ਦੇ ਗਵਰਨਰ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਨਾਮ ਹੈ ਅਬਦੁਲ ਸਮਦ ਖਾਂ। ਇਹ 1713 ਤੋਂ ਲੈ ਕੇ 1726 ਤੱਕ ਗਵਰਨਰ ਰਿਹਾ। ਇਹਦੇ ਸਮੇਂ ਦੇ ਵਿੱਚ ਹੀ ਬੰਦਾ ਸਿੰਘ ਬਹਾਦਰ ਦਾ ਕਤਲ ਕੀਤਾ ਗਿਆ ਤੇ ਸੈਂਕੜੇ ਹਜ਼ਾਰਾਂ ਸਿੱਖ ਜਿਹੜੇ ਹੈਗੇ ਆ ਇਹਦੇ ਕਾਲ ਵਿੱਚ ਸ਼ਹੀਦ ਕਰ ਦਿੱਤੇ ਗਏ। ਪਰ ਇਸ ਤੋਂ ਬਾਅਦ ਇਹਦਾ ਪੁੱਤਰ ਜ਼ਕਰੀਆ ਖਾਂ ਗੱਦੀ ਤੇ ਬੈਠਿਆ। 1726 ਤੋਂ ਲੈ ਕੇ 1745 ਤੱਕ ਉਹ ਲਾਹੌਰ ਦਾ ਗਵਰਨਰ ਰਿਹਾ। ਇਸ ਦੇ ਕਾਲ ਵਿੱਚ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਸਿੱਖ ਜਿਹੜੇ ਹੈਗੇ ਆ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਸ਼ਹੀਦ ਹੋਣ ਵਾਲਿਆਂ ਦੇ ਵਿੱਚ ਉਹ ਵਿਅਕਤੀ ਵੀ ਸੀਗੇ ਜਿਹੜੇ ਕਿ ਕਦੇ ਜ਼ਕਰੀਆ ਖਾਂ ਦੇ ਨੇੜੇ ਹੁੰਦੇ ਸਨ। ਇਹਦੇ ਵਿੱਚ ਨਾਮ ਆਉਂਦਾ ਹੈ ਸੁਬੇਗ ਸਿੰਘ ਦਾ ਅਤੇ ਉਸ ਦਾ ਪੁੱਤਰ ਸ਼ਾਹਬਾਜ਼ ਸਿੰਘ। ਇਹ ਦੋ ਪਿਓ ਪੁੱਤਰ ਉਹ ਵਿਅਕਤੀ ਸੀਗੇ ਜਿਨ੍ਹਾਂ ਦੀ ਬਦੌਲਤ ਸਿੱਖਾਂ ਅਤੇ ਜ਼ਕਰੀਆ ਖਾਂ ਦੇ ਵਿੱਚ 1733 ਦੇ ਵਿੱਚ ਸਮਝੌਤਾ ਹੋਇਆ ਸੀ। ਸਿੱਖਾਂ ਨੂੰ 1 ਲੱਖ ਦੀ ਜੰਗੀਰ ਮਿਲੀ ਸੀਗੀ ਤੇ ਸਿੱਖਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਅੱਗੇ ਤੋਂ ਗੜਬੜ ਨਹੀਂ ਕਰਾਂਗੇ। ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਭਾਈ ਮਨੀ ਸਿੰਘ ਬਹੁਤ ਹੀ ਸਨਮਾਨਿਤ ਸ਼ਖਸੀਅਤ ਸੀ, 1738 ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਭਾਈ ਤਾਰੂ ਸਿੰਘ 1745, ਭਾਈ ਹਕੀਕਤ ਰਾਏ, ਬੋਤਾ ਸਿੰਘ, ਭਾਈ ਗਰਜਾ ਸਿੰਘ ਅਤੇ ਭਾਈ ਤਾਰਾ ਸਿੰਘ ਬਾਨ, ਇਹ ਨਾਮ ਕੁਝ ਇੱਕ ਉਹ ਨਾਮ ਹੈਗੇ ਆ ਜਿਹੜੇ ਬਹੁਤ ਸਤਿਕਾਰਤ ਹਨ ਔਰ ਜਿਨ੍ਹਾਂ ਦਾ ਇਤਿਹਾਸ ਵਿੱਚ ਸਾਨੂੰ ਜ਼ਿਕਰ ਮਿਲਦਾ ਹੈ। ਪਰ ਇਹਨਾਂ ਤੋਂ ਇਲਾਵਾ ਹੋਰ ਵੀ ਹਜ਼ਾਰਾਂ ਨਾਮ ਹੋਣਗੇ ਜਿਹੜੇ ਕਿ ਇਤਿਹਾਸ ਦੇ ਉਹਨਾਂ ਵਰਕਿਆਂ ਦੇ ਵਿੱਚ ਗੁੰਮ ਹੋ ਗਏ, ਜਿਨ੍ਹਾਂ ਉੱਤੇ ਕੋਈ ਰਿਸਰਚ ਨਹੀਂ ਹੋਈ, ਤੇ ਕਿੰਨੀਆਂ ਵੱਡੀਆਂ ਘਟਨਾਵਾਂ ਵਾਪਰੀਆਂ ਹੋਣਗੀਆਂ, ਉਹਨਾਂ ਬਾਰੇ ਸਾਡੇ ਪਾਸ ਹੋਰ ਕੋਈ ਸਬੂਤ ਨਹੀਂ ਹੈ। ਸੋ ਇਸ ਕਰਕੇ ਜਦੋਂ ਇਹ ਗਵਰਨਰ ਜ਼ੁਲਮ ਕਰਨ ਲੱਗੇ ਤਾਂ ਇਹਨਾਂ ਨੇ ਜ਼ੁਲਮਾਂ ਦੀ ਬੇਇੰਤਹਾ ਕਰ ਦਿੱਤੀ। ਪਰ ਇਹ ਕਦੇ ਨਹੀਂ ਸੋਚਿਆ ਹੋਏਗਾ ਕਿ ਜ਼ੁਲਮ ਕਰਨ ਵਾਲਾ ਜਿਹੜਾ ਹੁੰਦਾ ਹੈ, ਉਸ ਦਾ ਅੰਤ ਵੀ ਮਾੜਾ ਹੁੰਦਾ ਹੈ। ਜ਼ਕਰੀਆ ਖਾਂ ਨੇ ਬਹੁਤ ਜ਼ੁਲਮ ਕੀਤੇ। 1745 ਦੇ ਵਿੱਚ ਇਸ ਦਾ ਪਿਸ਼ਾਬ ਨਲੀ ਬਲੌਕ ਹੋ ਜਾਂਦੀ ਹੈ ਤੇ ਬਹੁਤ ਬੁਰੇ ਤਰੀਕੇ ਦੇ ਨਾਲ ਇਸ ਦੀ ਮੌਤ ਹੁੰਦੀ ਹੈ। ਮੌਤ ਵੀ ਇੰਨੀ ਭਿਆਨਕ ਕਿ ਅੰਤ ਦੇ ਸਮੇਂ ਇਹ ਭਾਈ ਤਾਰੂ ਸਿੰਘ ਦੇ ਜੁੱਤੀ ਲੈ ਕੇ ਆਪਣੇ ਸਿਰ ਵਿੱਚ ਮਾਰਦਾ ਰਿਹਾ ਕਿ ਮੈਨੂੰ ਭਾਈ ਸਾਹਿਬ ਬਖਸ਼ਾ ਦਿਓ, ਮੇਰੇ ਤੋਂ ਭੁੱਲ ਹੋ ਗਈ, ਮੈਂ ਆਪ ਜੀ ਦੀ ਖੋਪੜੀ ਲਹਾ ਦਿੱਤੀ। ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀਗਾ। ਮਨਜ਼ੂਰ ਇਹ ਸੀ ਕਿ ਇਸ ਦੀ ਮੌਤ ਜਿਹੜੀ ਹੈਗੀ ਆ ਪਹਿਲਾਂ ਹੀ ਲਿਖੀ ਹੋਏਗੀ। ਹੁਣ ਜਦੋਂ ਇਹਦੀ ਮੌਤ ਹੋਈ ਤਾਂ ਇਹ ਲੱਗਦਾ ਸੀ ਕਿ ਸ਼ਾਇਦ ਹੁਣ ਇੱਕ ਹਨੇਰੀ ਰਾਤ ਤੋਂ ਬਾਅਦ ਇੱਕ ਚਾਨਣ ਚੜ੍ਹੇਗਾ, ਇੱਕ ਨਵਾਂ ਸੂਰਜ ਚੜ੍ਹੇਗਾ, ਪਾਲਿਸੀ ਦੇ ਵਿੱਚ ਕੋਈ ਸ਼ਾਇਦ ਬਦਲਾਅ ਆਏਗਾ। ਪਰ ਡੀਪ ਸਟੇਟ ਦੀ ਜਿਹੜੀ ਪਾਲਿਸੀ ਹੁੰਦੀ ਹੈ, ਉਹਦੇ ਵਿੱਚ ਕਦੇ ਬਦਲਾਅ ਨਹੀਂ ਆਉਂਦਾ। ਜਿੰਨੇ ਮਰਜ਼ੀ ਪ੍ਰਧਾਨ ਮੰਤਰੀ ਬਣ ਜਾਣ, ਜਿਹੜਾ ਮਰਜ਼ੀ ਗਵਰਨਰ ਬਣ ਜੇ, ਜਿਹੜਾ ਮਰਜ਼ੀ ਮੁਗਲ ਸਮਰਾਟ ਬਣ ਜੇ, ਡੀਪ ਸਟੇਟ ਉਸ ਇੱਕ ਪਾਲਿਸੀ ਤੇ ਚੱਲਦੀ ਹੈ। ਉਹ ਪਾਲਿਸੀ ਕੀ ਸੀ? ਕਿ ਸਿੱਖਾਂ ਦਾ ਖੁਰਾ ਖੋਜ ਮਿਟਾਇਆ ਜਾਏ। ਇਸ ਕਰਕੇ ਇਹਦੇ ਦੋਨੋਂ ਬੇਟੇ ਯਾਹੀਆ ਖਾਂ ਅਤੇ ਸ਼ਾਹ ਨਵਾਜ਼ ਵਾਰੀ-ਵਾਰੀ ਲਾਹੌਰ ਦੇ ਗਵਰਨਰ ਬਣੇ। ਪਰ ਉਹਨਾਂ ਦੇ ਵਿੱਚੋਂ ਯਾਹੀਆ ਖਾਂ ਦਾ ਕਾਲ ਜਿਹੜਾ ਹੈਗਾ, ਇਹ ਤੇ ਬਹੁਤ ਹੀ ਜ਼ਿਆਦਾ ਖਤਰਨਾਕ ਹੈ, ਕਿਉਂਕਿ ਇਹਦੇ ਸਮੇਂ ਦੇ ਵਿੱਚ ਵੀ ਹਜ਼ਾਰਾਂ ਸਿੱਖ ਜਿਹੜੇ ਹੈਗੇ ਆ, ਉਹਨਾਂ ਨੂੰ ਘੇਰ-ਘੇਰ ਕੇ ਸ਼ਹੀਦ ਕੀਤਾ ਗਿਆ। ਇੱਥੋਂ ਤੱਕ ਕਿ ਇੱਕੋ ਥਾਂ ਦੇ ਉੱਤੇ, ਜਿਹਨੂੰ ਅਸੀਂ ਕਾਹਨੂੰਵਾਲ ਛੰਭ ਕਹਿੰਦੇ ਹਾਂ, 1746 ਦੇ ਵਿੱਚ ਉਸ ਇੱਕ ਥਾਂ ਦੇ ਉੱਤੇ ਹੀ 10,000 ਦੇ ਲਗਭਗ ਸਿੱਖ ਜਿਹੜੇ ਆ ਜਾਂ ਤਾਂ ਸ਼ਹੀਦ ਕਰ ਦਿੱਤੇ ਗਏ ਜਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਬਾਅਦ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਹੁਣ ਇਹ ਸਖਤੀ ਜਿਹੜੀ ਹੈਗੀ ਆ ਜ਼ਕਰੀਆ ਖਾਨ ਨੇ ਬਹੁਤ ਕੀਤੀ, ਪਰ ਸਿੱਖ ਜਿਹੜੇ ਹੈਗੇ ਆ ਹਾਰ ਮੰਨਣ ਨੂੰ ਤਿਆਰ ਨਹੀਂ ਹੋਏ। ਉਹ ਤਾਂ ਬਲਕਿ ਅੱਗੇ ਜਾ ਕੇ ਇਹ ਕਹਿਣ ਲੱਗ ਗਏ, ਖਾਸ ਤੌਰ ਤੇ ਮੀਰ ਮੰਨੂ ਦੇ ਕਾਲ ਵਿੱਚ, ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਸਾਨੂੰ ਵੱਢਦਾ ਅਸੀਂ ਦੋਣ ਸਵਾਏ ਹੋਏ। ਸੋ ਇਸ ਤਰ੍ਹਾਂ ਦੇ ਨਾਲ ਜ਼ਕਰੀਆ ਖਾਨ ਦੇ ਸਮੇਂ ਦੇ ਵਿੱਚ ਵੀ ਜ਼ੁਲਮ ਜਿਹੜੇ ਹੋਏ, ਉਹਨਾਂ ਜ਼ੁਲਮਾਂ ਕਰਕੇ ਉਹਨੇ ਬਹੁਤ ਅੰਨ੍ਹੇਵਾਹ ਤਸ਼ੱਦਦ ਜਿਹੜੇ ਹੈਗੇ ਆ ਸਿੱਖਾਂ ਤੇ ਕੀਤੇ, ਪਰ ਸਿੱਖ ਜਿਹੜੇ ਹੈਗੇ ਆ ਟਸ ਤੋਂ ਮਸ ਨਹੀਂ ਹੋਏ, ਕਿਉਂਕਿ ਉਹ ਨਿਆਂ ਦੇ ਨਾਲ ਖੜ੍ਹੇ ਸਨ, ਉਹ ਇਮਾਨਦਾਰੀ ਦੇ ਨਾਲ ਖੜ੍ਹੇ ਸਨ, ਉਹ ਲੋਕਾਂ ਦੀ ਰਾਖੀ ਕਰ ਰਹੇ ਸਨ, ਜਿਨ੍ਹਾਂ ਦੀ ਕੀਮਤ ਜਿਹੜੀ ਹੈਗੀ ਆ ਉਹਨਾਂ ਨੂੰ ਮੌਤ ਦੇ ਰੂਪ ਵਿੱਚ ਚੁਕਾਉਣੀ ਪੈ ਰਹੀ ਸੀ। ਪਰ ਫਿਰ ਵੀ ਉਹ ਝੁਕੇ ਨਹੀਂ। ਮੁਗਲ ਸਰਕਾਰ ਲਗਾਤਾਰ ਸਖਤੀ ਕਰਦੀ ਗਈ, ਇੱਥੋਂ ਤੱਕ ਕਿ ਜਿੰਨੀ ਸਰਕਾਰ ਸਖਤੀ ਕਰਦੀ ਸੀਗੀ, ਸਿੱਖਾਂ ਦੀ ਗਿਣਤੀ ਉਸ ਤੋਂ ਕਈ ਗੁਣਾ ਵੱਧ ਜਾਂਦੀ ਸੀ। ਤੇ ਇਸ ਕਰਕੇ ਅਕਤੂਬਰ 1745 ਦੇ ਵਿੱਚ ਸਾਰੇ ਸਿੱਖ ਜਥਿਆਂ ਨੂੰ ਇਕੱਠਾ ਕੀਤਾ ਗਿਆ। ਇਕੱਠਾ ਕਰਕੇ ਸਰਬੱਤ ਖਾਲਸਾ ਬੁਲਾਇਆ ਗਿਆ ਤੇ ਉਹਨਾਂ ਦੇ ਵਿੱਚ ਉਹਨਾਂ ਸਾਰੇ ਜਥਿਆਂ ਨੂੰ 25 ਵੱਡੇ ਜਥਿਆਂ ਦੇ ਵਿੱਚ ਵੰਡ ਦਿੱਤਾ ਗਿਆ। ਹਰੇਕ ਦਾ ਅਲੱਗ-ਅਲੱਗ ਨੇਤਾ ਹੋਏਗਾ, ਅਲੱਗ-ਅਲੱਗ ਇਲਾਕਾ ਹੋਏਗਾ। ਤੋ ਇਹ ਜਥੇ ਜਿਹੜੇ ਸੀਗੇ, ਉਹਨਾਂ ਦੀ ਇਹ ਬਣਾਵਟ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਹਾਂ ਕਿ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਪਹਿਲੀ ਵਾਰੀ ਇੱਕ ਵੱਡਾ ਸੈਨਿਕ ਦਲ ਜਿਹੜਾ ਹੈਗਾ ਉਹ ਹੋਂਦ ਵਿੱਚ ਆਉਂਦਾ ਹੈ, ਜਿਹਦਾ ਮੁਖੀ ਨਵਾਬ ਕਪੂਰ ਸਿੰਘ ਸੀ। ਤੇ ਫਿਰ ਇਹ ਦਲ ਅੱਗੇ ਵੱਧਦਾ ਜਾਂਦਾ ਹੈ। ਅੱਗੇ ਜਾ ਕੇ ਇਹ ਦਲ ਜਿਹੜਾ ਹੈਗਾ ਆਉਣ ਵਾਲੇ 3 ਸਾਲਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਦਿੰਦਾ ਹੈ। ਇੰਨੀ ਸਖਤੀ ਦੇ ਬਾਵਜੂਦ ਸਿੱਖਾਂ ਦੀ ਗਿਣਤੀ ਕਿਵੇਂ ਵੱਧ ਗਈ? ਇਹ ਇੱਕ ਬਹੁਤ ਹੀ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਤਾਂ ਸਿੱਖਾਂ ਨੂੰ ਦੇਖ ਕੇ ਹੀ ਖਤਮ ਕਰਨ ਦਾ ਹੁਕਮ ਦਿੱਤਾ ਹੋਇਆ ਸੀ ਸਰਕਾਰ ਨੇ, ਪਰ ਫਿਰ ਸਿੱਖਾਂ ਦੀ ਗਿਣਤੀ ਜਿਹੜੀ ਹੈਗੀ ਆ ਉਹ ਕਿਵੇਂ ਵੱਧਦੀ ਗਈ? ਇਹਦਾ ਪਹਿਲਾ ਕਾਰਨ ਸੀ ਕਿ ਜ਼ਕਰੀਆ ਖਾਂ ਅਤੇ ਹੋਰਨਾਂ ਗਵਰਨਰਾਂ ਨੇ, ਭਾਵੇਂ ਮੀਰ ਮੰਨੂ ਹੈ ਜਾਂ ਯਾਹੀਆ ਖਾਂ ਹੈ ਜਾਂ ਅਬਦੁਲ ਸਮਦ ਖਾਂ ਸੀ, ਇਹਨਾਂ ਨੇ ਇੱਕੋ ਪਾਲਿਸੀ ਅਪਣਾਈ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਟਾਰਗੇਟ ਕੀਤਾ ਜਾਏ। ਉਹਦੇ ਵਿੱਚ ਖਾਸ ਤੌਰ 'ਤੇ ਬਹੁਤ ਹੀ ਸਿੱਖ ਧਾਰਮਿਕ ਸਥਾਨ ਹਰਿਮੰਦਰ ਸਾਹਿਬ, ਜਦੋਂ ਵੀ ਇਹ ਸਖਤੀ ਕਰਦੇ ਤਾਂ ਹਰਿਮੰਦਰ ਸਾਹਿਬ ਨੂੰ ਅਪਵਿੱਤਰ ਕਰਦੇ, ਉੱਥੇ ਮਲ ਮੂਤਰ ਜਾਂ ਮਾਸ ਜਿਹੜਾ ਹੈਗਾ ਸੁੱਟ ਦਿੰਦੇ ਸਨ, ਤਲਾਅ ਨੂੰ ਭਰ ਦਿੰਦੇ ਸਨ। ਸੋ ਇਸ ਕਰਕੇ ਜਦੋਂ ਇਹ ਖਬਰ ਸਿੱਖਾਂ ਕੋਲੇ ਪਹੁੰਚਦੀ ਤਾਂ ਗਿਣਤੀ ਜਿਹੜੀ ਹੈਗੀ ਆ, ਹੋਰ ਨਵੇਂ ਸਿੱਖ ਜਿਹੜੇ ਹੈਗੇ ਆ ਸਿੱਖ ਬਣ ਜਾਂਦੇ ਸਨ ਤੇ ਸਿੱਖਾਂ ਦੀ ਗਿਣਤੀ ਵੱਧ ਜਾਂਦੀ ਸੀ। ਦੂਜਾ ਇਹਦਾ ਕਾਰਨ ਇੱਕ ਹੋਰ ਵੀ ਹੈ, ਉਹ ਇਹ ਹੈਗਾ ਕਿ ਕਿਸਾਨਾਂ ਦੇ ਲਈ ਸਿੱਖਾਂ ਨੇ ਬੜਾ ਕੰਮ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਗੜਬੜ ਹੁੰਦੀ ਸੀਗੀ। ਉਸ ਕਰਕੇ ਸਿੱਖ ਅਕਸਰ ਕਿਸਾਨਾਂ ਨੂੰ ਕਹਿੰਦੇ ਰਹਿੰਦੇ ਸਨ ਕਿ ਤੁਸੀਂ ਸਰਕਾਰ ਨੂੰ ਲਗਾਨ ਨਾ ਦਿਓ, ਤੇ ਕਿਸਾਨ ਲਗਾਨ ਤੋਂ ਬਚ ਜਾਂਦੇ ਸੀਗੇ। ਤੇ ਜਦੋਂ ਸਰਕਾਰ ਜਿਹੜੀ ਹੈਗੀ ਹੈ ਸਖਤੀ ਕਰਦੀ ਸੀ ਤਾਂ ਉਹ ਕਿਸਾਨ ਜਿਹੜੇ ਸੀਗੇ ਸਿੱਖਾਂ ਨੂੰ ਆਪਣੇ ਘਰਾਂ ਵਿੱਚ ਲੁਕੋ ਲੈਂਦੇ ਸਨ। ਸੋ ਇਸ ਕਰਕੇ ਵੀ ਸਿੱਖਾਂ ਦੀ ਗਿਣਤੀ, ਕਿਸਾਨੀ ਵਰਗ ਦਾ ਵੱਡਾ ਹਿੱਸਾ ਸਿੱਖ ਧਰਮ ਵਿੱਚ ਪਰਿਵਰਤਿਤ ਹੋਣ ਲੱਗਿਆ, ਉਹਦੇ ਕਰਕੇ ਵੀ ਸਿੱਖਾਂ ਦੀ ਗਿਣਤੀ ਵਧੀ। ਤੀਜਾ ਸੀ ਸਿੱਖਾਂ ਦਾ ਗੁਰਬਾਣੀ ਵਿੱਚ ਅਟੁੱਟ ਵਿਸ਼ਵਾਸ।
ਅੱਜ ਕੱਲ੍ਹ ਤਾਂ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ ਕਿ ਸਿੱਖ ਜਿਹੜੇ ਹੈਗੇ ਆ ਉਹ ਤੇ ਇੱਥੋਂ ਤੱਕ ਗਿਰ ਚੁੱਕੇ ਹੈ ਕਿ ਆਪਣੇ ਹੀ ਤੀਰਥ ਸਥਾਨਾਂ ਨੂੰ ਢਹਾਉਣ ਦੇ ਲਈ ਵੀ ਪਿਛਲੇ 50 ਸਾਲਾਂ ਵਿੱਚ ਸਿੱਖ ਨੇਤਾਵਾਂ ਨੇ ਜਿਹੜਾ ਹੈਗਾ ਕਿੰਨਾ ਵੱਡਾ ਰੋਲ ਅਦਾ ਕੀਤਾ। ਪਰ ਉਸ ਕਾਲ ਵਿੱਚ ਅਜਿਹਾ ਨਹੀਂ ਸੀਗਾ। ਸਾਰੇ ਸਿੱਖ ਜਿਹੜੇ ਹੈਗੇ ਆ ਉਹ ਸਿੱਖ ਧਰਮ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਆਸਥਾ ਸੀਗੀ ਤੇ ਗੁਰਬਾਣੀ ਦੇ ਵਿੱਚ ਉਹ ਬਹੁਤ ਜ਼ਿਆਦਾ ਆਸਥਾ ਰੱਖਦੇ ਸਨ। ਗੁਰਬਾਣੀ ਨਾਲ ਇੰਨੇ ਜੁੜੇ ਹੋਏ ਸੀਗੇ ਕਿ ਹਰ ਸਮੇਂ ਗੁਰਬਾਣੀ ਦਾ ਜਾਪ ਜਿਹੜਾ ਹੈਗਾ ਉਹ ਕਰਦੇ ਰਹਿੰਦੇ ਸਨ। ਸੋ ਇਸ ਕਰਕੇ ਧਰਮ ਦੇ ਵਿੱਚ ਉਹਨਾਂ ਦੀ ਆਸਥਾ, ਗੁਰਬਾਣੀ 'ਚ ਉਹਨਾਂ ਦੀ ਆਸਥਾ ਵੀ ਉਹਨਾਂ ਨੂੰ ਟੁੱਟਣ ਤੋਂ ਬਚਾਉਣ ਲੱਗੀ ਤੇ ਗਿਣਤੀ ਜਿਹੜੀ ਹੈਗਾ ਸਿੱਖਾਂ ਦੀ ਇਸ ਕਰਕੇ ਵੀ ਵਧੀ ਕਿ ਸਿੱਖ ਜੋ ਕਹਿੰਦੇ ਹਨ ਉਹ ਕਰਦੇ ਹਨ ਤੇ ਸਾਰੇ ਲੋਕਾਂ ਦੀ ਰਾਖੀ ਕਰਦੇ ਆ ਤੇ ਨਿਆਂ ਦੇ ਨਾਲ ਖੜ੍ਹਦੇ ਆ, ਨੈਤਿਕ ਕਦਰਾਂ ਕੀਮਤਾਂ ਦਾ ਪੂਰਾ ਧਿਆਨ ਰੱਖਦੇ ਆ। ਇਹਨਾਂ ਤੋਂ ਇਲਾਵਾ ਸਿੱਖਾਂ ਦੇ ਯੋਗ ਨੇਤਾ। ਹੁਣ ਬੰਦੇ ਬਹਾਦਰ ਦੇ ਸਮੇਂ ਤਾਂ ਸਿੱਖ ਕੌਮ ਨੂੰ ਖਤਮ ਕਰਨ ਦੇ ਲਈ ਮੁਗਲ ਸਮਰਾਟ ਨੇ ਪੂਰਾ ਜ਼ੋਰ ਲਾ ਦਿੱਤਾ ਕਿ ਬੰਦਾ ਬਹਾਦਰ ਜਿੰਦਾ ਜਾਂ ਮੁਰਦਾ ਹਰ ਹਾਲਤ ਵਿੱਚ ਫੜਿਆ ਜਾਏ ਤੇ ਉਸ ਨੂੰ ਖਤਮ ਕਰ ਦਿੱਤਾ ਜਾਏ। ਹੁਣ ਉਸ ਦੀ ਮੌਤ ਜਾਂ ਸ਼ਹੀਦੀ ਤੋਂ ਬਾਅਦ ਸਰਕਾਰ ਇਹ ਸੋਚਣ ਲੱਗ ਗਈ ਕਿ ਹੁਣ ਸਿੱਖ ਖਤਮ ਹੋ ਗਏ ਆ। ਪਰ ਸਿੱਖਾਂ ਨੇ ਸਮਾਂ ਪਾ ਕੇ ਉਹਨਾਂ ਦੇ ਵੱਖ-ਵੱਖ ਨੇਤਾ ਅੱਗੇ ਆਏ। ਉਹਨਾਂ ਨੇਤਾਵਾਂ ਦੀ ਬਦੌਲਤ ਕਦੇ ਜਥੇਦਾਰ ਦਰਬਾਰਾ ਸਿੰਘ ਕਮਾਂਡ ਸੰਭਾਲਦਾ ਹੈ, ਕਦੇ ਨਵਾਬ ਕਪੂਰ ਸਿੰਘ ਕਮਾਂਡ ਸੰਭਾਲਦਾ ਹੈ, ਕਦੇ ਜੱਸਾ ਸਿੰਘ ਆਹਲੂਵਾਲੀਆ ਕਮਾਂਡ ਸੰਭਾਲਦਾ ਹੈ ਤੇ ਉਹਨਾਂ ਦੀ ਸਹਾਇਤਾ ਦੇ ਲਈ ਸਮੇਂ-ਸਮੇਂ ਤੇ ਚੜ੍ਹਤ ਸਿੰਘ, ਹਰੀ ਸਿੰਘ ਭੰਗੀ, ਨੌਧ ਸਿੰਘ ਸੁਕਰਚੱਕੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਜੈ ਸਿੰਘ ਕਨ੍ਹਈਆ, ਇਸ ਤਰ੍ਹਾਂ ਕਿੰਨੇ ਹੀ ਵੱਡੇ ਵੱਡੇ ਨੇਤਾਵਾਂ ਨੇ ਸਿੱਖ ਵੱਡੇ ਨੇਤਾਵਾਂ ਦੀ ਸਹਾਇਤਾ ਜਿਹੜੀ ਹੈ ਕੀਤੀ ਤੇ ਸਿੱਖ ਸੰਘਰਸ਼ ਨੂੰ ਅੱਗੇ ਵਧਾਇਆ। ਸੋ ਇਹੀ ਕਾਰਨ ਸੀਗਾ ਕਿ ਸਿੱਖ ਜਿਹੜੇ ਹੈਗੇ ਆ ਉਹ ਐਨੇ ਜ਼ੁਲਮ ਸਹਿਣ ਦੇ ਬਾਵਜੂਦ ਵੀ ਅੱਗੇ ਵਧਦੇ ਗਏ ਤੇ ਉਹ ਵਧਣ ਕਰਕੇ ਹੀ ਸਿੱਖ ਇੱਕ ਸਿੱਖ ਰਾਜ ਕਾਇਮ ਕਰਨ ਵਿੱਚ ਕਾਮਯਾਬ ਹੋ ਗਏ। ਕਿਉਂਕਿ ਜਦੋਂ ਇਹਨੂੰ ਅਸੀਂ ਤ੍ਰੈ ਪੱਖੀ ਸੰਘਰਸ਼ ਕਹਿੰਦੇ ਹੈਗੇ ਆ ਕਿ ਮੁਗਲ ਪੰਜਾਬ ਨੂੰ ਛੱਡਣਾ ਨਹੀਂ ਸੀ ਚਾਹੁੰਦੇ, ਅਫਗਾਨ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਸਨ ਤੇ ਸਿੱਖ ਵੀ ਚਾਹੁੰਦੇ ਸੀਗੇ ਕਿ ਸਾਡਾ ਰਾਜ ਪੰਜਾਬ ਵਿੱਚ ਹੋਵੇ। ਇਹ ਤਿੰਨ ਪੱਖੀ ਸੰਘਰਸ਼ ਹੋਇਆ ਤੇ ਇਹਦੇ ਵਿੱਚ ਆਖਰ ਜਿੱਤ ਗਏ ਸਿੱਖ ਤੇ ਸਿੱਖ ਜਿਹੜੇ ਹੈਗੇ ਆ ਮਿਸਲਾਂ ਦੇ ਰੂਪ ਵਿੱਚ ਤੇ ਮਹਾਰਾਜਾ ਰਣਜੀਤ ਸਿੰਘ ਦੇ ਰੂਪ ਵਿੱਚ ਅੱਗੇ ਰਾਜ ਕਰਨ ਲੱਗੇ। ਹੁਣ ਅਸੀਂ ਅੱਜ ਦਾ ਚੈਪਟਰ ਜਿਹੜਾ ਇੱਥੇ ਹੀ ਸਮਾਪਤ ਕਰਦੇ ਹਾਂ। ਬਾਕੀ ਦਾ ਹਿੱਸਾ ਛੋਟਾ ਘੱਲੂਘਾਰਾ ਤੇ ਉਸ ਤੋਂ ਬਾਅਦ ਸਿੱਖਾਂ ਦਾ ਵੱਡੇ ਸੈਨਿਕ ਸੰਗਠਨ ਕਿਵੇਂ ਹੋਂਦ ਵਿੱਚ ਆਉਂਦੇ ਆ ਆਉਣ ਵਾਲੇ ਸਮੇਂ 'ਚ, ਉਹਦੇ ਬਾਰੇ 'ਚ ਅਸੀਂ ਅਗਲੇ ਵੀਡੀਓ ਦੇ ਵਿੱਚ ਗੱਲ ਕਰਾਂਗੇ।